ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਪਰ ਚੁੱਪ ਰਹਿਣ ਦਾ ਹੁਣ ਸਮਾਂ ਨਹੀਂ ਹੈ। ਕੁਛ ਨਾ ਕੁਛ ਜੇ ਕੋਈ ਨਾ ਟਾਈਮ ਤੇ ਨਾ ਬੋਲੇ, ਟਾਈਮ ਲੰਘਾ ਕੇ ਬੋਲਣ ਦਾ ਕੋਈ ਫਾਇਦਾ ਨਹੀਂ, ਭਾਵੇਂ ਕਿੰਨਾ ਵੀ ਚੰਗੇ ਸ਼ਬਦਾਂ ਦੇ ਵਿੱਚ ਬੰਦਾ ਬੋਲੇ, ਪਰ ਜੇ ਸਮਾਂ ਲੰਘਾ ਕੇ ਬੋਲੇ ਤੇ ਉਹਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ। ਹੁਣ ਆਪਣੇ ਵਾਰ-ਵਾਰ ਸਾਰੇ ਸਿੰਗਰਾਂ ਨੇ ਜਾਂ ਆਪਣੇ ਪਰਿਵਾਰਕ ਮੈਂਬਰਾਂ ਨੇ ਵਾਰ-ਵਾਰ ਕਿਹਾ ਕਿ ਜੋ ਫੈਮਿਲੀ ਦੀ ਪ੍ਰਾਈਵੇਸੀ ਹੈ ਉਹਨੂੰ ਡਿਸਟਰਬ ਨਾ ਕਰਿਓ, ਵੀ ਬਹੁਤ ਵੱਡਾ ਇਹ ਘਾਟਾ ਪਿਆ ਰਾਜਵੀਰ ਵੀਰ ਦਾ ਤੇ ਉਹਨਾਂ ਦੇ ਪਰਿਵਾਰ ਨੂੰ ਕੈਮਰੇ ਦੇ ਵਿੱਚ ਨਾ ਲਿਆਇਓ, ਕਿਉਂਕਿ ਹੁਣ ਪਰਿਵਾਰ ਨੇ ਬਾਹਰ ਅੰਦਰ ਜਾਣਾ ਆਉਣਾ, ਸੌ ਗੱਲਬਾਤ, ਤੇ ਉਹਨਾਂ ਨੂੰ ਇਦਾਂ ਉਹਦੇ ਵਿੱਚ ਜਦੋਂ ਪਬਲਿਕ ਦੇ ਵਿੱਚ ਲੈ ਆਉਂਦੇ ਆ, ਫਿਰ ਉਹਨਾਂ ਦੀ ਪ੍ਰਾਈਵੇਸੀ ਡਿਸਟਰਬ ਹੁੰਦੀ ਹੈ। ਹੁਣ ਉਹਨੂੰ ਵਿਚਾਰੀ ਉਹਦੀ ਵਾਈਫ ਨੂੰ, ਬੱਚਿਆਂ ਨੂੰ ਆਪ ਨੂੰ ਹੀ ਗੱਡੀ ਡਰਾਈਵ ਕਰਕੇ ਇੱਧਰ ਉੱਧਰ ਜਾਣਾ ਆਉਣਾ ਪੈਣਾ। ਸੋ ਇਸ ਕਰਕੇ ਉਹਨਾਂ ਨੇ ਕਿਹਾ ਹੋਣਾ ਵੀ ਨਾ ਪਬਲਿਕ ਕਰੋ ਸਾਡਾ ਫੇਸ। ਪਰ ਇਹ ਏਡੇ ਹਰਾਮਖੋਰ ਆ ਕੁਛ ਮੀਡੀਆ ਵਾਲੇ, ਕੁਛ ਜਿਹੜੇ ਵਧੀਆ ਚੈਨਲ ਆ, ਮੈਂ ਉਹ ਵੀ ਇਦਾਂ ਦੇ ਕਰਦੇ ਦੇਖੇ ਵਿਊ ਦੇ ਚੱਕਰ 'ਚ ਕਿ ਸਾਰੀਆਂ ਉਹ ਭੁੱਲ ਗਏ ਕਿ ਜੋ ਪੰਜਾਬ ਦੇ ਸਿਧਾਂਤ ਆ ਜਾਂ ਆਪਣੇ ਧੀਆਂ ਭੈਣਾਂ ਨੂੰ ਆਪਾਂ ਨਹੀਂ ਸਾਹਮਣੇ ਲਿਆਉਂਦੇ, ਉਹ ਸਾਰੀਆਂ ਚੀਜ਼ਾਂ ਭੁੱਲ ਕੇ ਤੇ ਉਹਨਾਂ ਨੂੰ ਇਹੀ ਸੀ ਕਿ ਵਿਊ ਲਈਏ। ਵੱਡੇ ਵੱਡੇ ਚੈਨਲ ਜਿਨ੍ਹਾਂ ਦੀ ਬੜੀ ਚੰਗੀ ਰਿਸਪੈਕਟ ਸੀ ਕਰਦੇ ਲੋਕ ਕਿ ਵਧੀਆ ਚੈਨਲ ਆ, ਪਰ ਉਹਨਾਂ ਨੇ ਵੀ ਆਪਦਾ ਕੋਈ ਚੰਗਾ ਰੋਲ ਨਹੀਂ ਨਿਭਾਇਆ। ਇੱਕ ਦੋ ਨੂੰ ਛੱਡ ਕੇ ਬਾਕੀ ਸਾਰਿਆਂ ਨੇ ਬਸ ਵਿਊ ਦਾ ਹੀ ਚੱਕਰ ਸੀ। ਤੇ ਇਹਨਾਂ ਨੂੰ ਕੋਈ ਨਾ ਕੋਈ ਮਸਾਲਾ ਇਦਾਂ ਦਾ ਚਾਹੀਦਾ ਕਿ ਐਡਾ ਵੱਡੀ ਟ੍ਰੈਜਡੀ ਹੋਈ ਪਰਿਵਾਰ ਨਾਲ, ਉਹ ਤਾਂ ਵਿਚਾਰੇ ਵੈਸੇ ਹੀ ਹੋਸ਼ 'ਚ ਨਹੀਂ ਹੁੰਦੇ, ਪਰ ਇਦਾਂ ਦੇ ਜੋ ਚਾਟੂਕਾਰ ਮੀਡੀਆ, ਇਹਨਾਂ ਨੂੰ ਆਪਦੇ ਵਿਊ ਦਾ ਹੁੰਦਾ ਕਿ ਪੈਸੇ ਬਣਾਉਣ ਦੀ ਅੱਗ ਇਹਨਾਂ ਨੂੰ ਲੱਗੀ ਸਭ ਤੋਂ ਜ਼ਿਆਦਾ। ਹੁਣ ਦੇਖ ਲਓ ਕਿੱਡਾ ਵੱਡਾ ਉਹ ਪਹਿਲਾਂ ਆਪਣੇ ਵੀਰ ਸੁਖਵਿੰਦਰ ਵੀਰ ਦਾ ਜੋ ਕਤਲ ਹੋਇਆ, ਕਿੱਡੀ ਹਾਈਪ ਬਣੀ ਕਿੰਨਾ, ਤੇ ਉਧਰੋਂ ਸਾਰੇ ਹਟ ਕੇ ਤੇ ਇੱਧਰ ਨੂੰ ਹੋ ਗਏ ਕਿ ਰਾਜਵੀਰ ਦੇ ਸੰਸਕਾਰ ਵੱਲ, ਯਾਨੀ ਉਹ ਗੱਲ ਹੀ ਦੱਬ ਕੇ ਰਹਿ ਗਈ। ਕਿੱਡੀ ਵੱਡੀ ਉਹ ਟ੍ਰੈਜਡੀ ਉਹ ਵੀ ਕਿ ਪਿੰਡ ਦੇ ਹੀ ਬੰਦੇ ਤੋਂ ਕਤਲ ਕਰਾ ਦੇਣਾ, ਹਾਲਾਂਕਿ ਉਹ ਬੜਾ ਵੱਡਾ ਉੱਥੇ ਧਰਨਾ ਵੀ ਲੱਗਾ ਰਿਹਾ। ਹੁਣ ਉਹ ਜੋ ਕਮੇਟੀ ਬਣੀ ਸੀ, ਉਹਨਾਂ ਨੇ ਕਿਹਾ ਵੀ ਅਸੀਂ ਧਰਨਾ ਚੁੱਕ ਰਹੇ ਹਾਂ, ਪਰਿਵਾਰ ਕਹਿ ਰਿਹਾ, ਪਰ ਅਸੀਂ ਸਹਿਮਤ ਨਹੀਂ ਇਸ ਗੱਲ ਨਾਲ ਕਿ ਇਹ ਪਰਿਵਾਰ ਦੇ ਕਹਿਣ ਤੇ ਕਰ ਰਹੇ ਹਾਂ, ਅਸੀਂ ਖੁਸ਼ੀ ਨਾਲ ਨਹੀਂ ਚੱਕ ਰਹੇ।